ਸਤਿ ਸ਼੍ਰੀ ਅਕਾਲ। ਸਾਬਕਾ ਮੁੱਖ ਮੰਤਰੀ Punjab ਪ੍ਰਕਾਸ਼ ਸਿੰਘ ਬਾਦਲ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਬਾਦਲ ਸਾਹਿਬ, ਸਿਹਤ ਠੀਕ ਹੈ ਜੀ ਤੁਹਾਡੀ?
ਹਾਂ, ਠੀਕ ਹੈ ਜੀ, ਬਿਲਕੁਲ।
ਬਾਦਲ ਸਾਹਿਬ, ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਲੈ ਕੇ ਮੁੜ ਤੋਂ ਮੀਟਿੰਗ ਹੋਈ ਹੈ। ਮਾਹੌਲ ਦੇਸ਼ ਦਾ ਬੜਾ ਦੋਵਾਂ ਦੇਸ਼ਾਂ ਦਰਮਿਆਨ ਵਿਗੜਿਆ ਰਿਹਾ ਹੈ। ਕੀ ਕਹਿਣਾ ਚਾਹੁੰਦੇ ਹੋ? ਆਸ ਹੈਗੀ ਹੈ ਤੁਹਾਨੂੰ ਕਿ ਦੁਬਾਰਾ ਜਲਦੀ ਸ਼ੁਰੂ ਹੋ ਜੂ ਸਭ ਕੁਝ?
ਦੇਖੋ, ਬਹੁਤ ਵੱਡੇ ਤਣਾਅ ਤੋਂ ਬਾਅਦ ਮੀਟਿੰਗ ਹੋ ਰਹੀ ਹੈ। ਇਹੀ ਦੱਸਦਾ ਹੈ ਕਿ ਇਸ ਗੱਲ ਨੂੰ ਬਹੁਤ ਇੰਪੋਰਟੈਂਸ ਦਿੱਤੀ ਜਾ ਰਹੀ ਹੈ ਕਿ ਬਾਕੀ ਗੱਲਾਂ ਪਾਛੇ ਪਾਸੇ ਹਨ, ਕਰਤਾਰਪੁਰ ਕਾਰੀਡੋਰ ਦਾ ਜਿਹੜਾ ਮਸਲਾ ਹੈ ਉਹ ਸਭ ਤੋਂ ਪਹਿਲਾਂ ਹੈ। ਔਰ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇੰਨੇ ਸਾਲਾਂ ਤੋਂ ਜਿਹੜਾ ਸਿੱਖ ਕੌਮ ਦਾ ਹੀ ਨਹੀਂ, ਸਾਰੀਆਂ ਕੌਮਾਂ ਦਾ ਇਹ ਸੀ ਕਿ ਉਸ ਸਥਾਨ, ਪਵਿੱਤਰ ਸਥਾਨ, ਇਤਿਹਾਸਕ ਸਥਾਨ ਦੇ ਦਰਸ਼ਨ ਕੀਤੇ ਜਾਣ, ਉਹ ਉਹ ਆਸਾਵਾਂ, ਉਹ ਸੁਪਨੇ ਪੂਰੇ ਹੋਣ ਤੇ ਆ ਰਹੇ ਨੇ ਔਰ ਇਹ ਬੜੀ ਜਲਦੀ ਇਹ ਕਾਰੀਡੋਰ ਜਿਹੜਾ ਹੈ ਉਹ ਬਣ ਜਾਣਾ ਹੈ। ਇਹ ਬੜੀ ਵੱਡੀ ਖੁਸ਼ੀ ਹੈ।
ਬਾਦਲ ਸਾਹਿਬ, ਅ, ਚੋਣਾਂ ਦਾ ਐਲਾਨ ਹੋਇਆ ਹੈ, ਸਿਆਸਤ ਦੇ ਬਾਬਾ ਬੋਹੜ ਕਿਹਾ ਜਾਂਦਾ ਤੁਹਾਨੂੰ। ਇੰਨੀਆਂ ਤੁਸੀਂ ਲੋਕ ਸਭਾ ਵੀ ਦੇਖੀਆਂ ਨੇ, ਵਿਧਾਨ ਸਭਾ ਵੀ ਦੇਖੀਆਂ ਨੇ, ਇਸ ਵਾਰ ਮਾਹੌਲ ਕੀ ਲੱਗ ਰਿਹਾ ਤੁਹਾਨੂੰ ਦੇਸ਼ ਦਾ?
ਦੇਖੋ, ਇੱਕ ਤਾਂ ਬੜਾ ਯਕੀਨੀ ਹੈ ਕਿ ਅਗਲਾ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਹੈ ਉਹ ਮੋਦੀ ਸਾਹਿਬ ਬਣਨਗੇ। ਦੇਖੋ, ਇਹ ਜਿਹੜਾ ਪਾਰਲੀਮੈਂਟ ਦਾ ਇਲੈਕਸ਼ਨ ਹੈ, ਇਹ ਇਸ਼ੂ ਕੀ ਹੁੰਦਾ ਇਹਦੇ ਤੇ ਵੱਡਾ ਇਸ਼ੂ? ਬਾਕੀ ਤਾਂ ਚਲੋ ਮੈਨੀਫੈਸਟੋ ਹੁੰਦੇ ਆ, ਆਹ ਹੋ ਗਿਆ, ਨਹੀਂ ਹੋਇਆ, ਹੋ ਗਿਆ। ਲੋਕ ਆਪਣਾ ਦੇਸ਼ ਦੀ ਬਾਗਡੋਰ ਜਿਹੜੀ ਹੈ ਕਿਹਦੇ ਸਪੁਰਦ ਕਰਨਾ ਚਾਹੁੰਦੇ, ਫੈਸਲਾ ਇਹ ਹੁੰਦਾ ਹੈ।
ਹੂੰ
ਹੁਣ ਮੋਦੀ ਸਾਹਿਬ ਦੇ ਮੁਕਾਬਲੇ ਦਾ ਕੋਈ ਵੀ ਮੈਨੂੰ ਸ਼ਖਸੀਅਤਾਂ ਦੂਜੀਆਂ ਵੱਡੀਆਂ ਨੇ, ਮੈਂ ਕਿਸੇ ਦਾ ਕਿਸੇ ਦੇ ਕਿਸੇ ਨੂੰ ਛੋਟਾ ਨਹੀਂ ਕਹਿੰਦਾ, ਲੇਕਿਨ ਜੋ ਇਹਨਾਂ ਦਾ ਤਜਰਬਾ ਹੈ ਜਾਂ ਇਹਨਾਂ ਨੇ ਐਜ਼ ਚੀਫ ਮਿਨਿਸਟਰ ਕੀਤਾ ਹੈ ਜਾਂ ਇਹਨਾਂ ਨੇ ਐਜ਼ ਪ੍ਰਧਾਨ ਮੰਤਰੀ ਆਪਣੇ ਦੇਸ਼ ਦੀ ਆਨ ਸ਼ਾਨ ਕਾਇਮ ਰੱਖੀ ਹੈ ਔਰ ਬਹੁਤ ਵੱਡੇ ਫੈਸਲੇ ਕਰਕੇ, ਖਾਸ ਕਰਕੇ ਦੋ ਫੌਜੀ ਸਟ੍ਰਾਈਕਸ ਹੈਗੀਆਂ ਕੀਤੀਆਂ, ਇਹਨੇ ਸਾਬਤ ਕਰਤਾ ਕਿ ਦੇਸ਼ ਦਾ ਜੋ ਕੋਈ ਹਿਫਾਜ਼ਤ ਕਰ ਸਕਦਾ ਹੈ ਜਾਂ ਦੇਸ਼ ਜਿਸ ਦੇ ਅੰਦਰ ਮਹਿਫੂਜ਼ ਹੈ, ਤਾਂ ਮੋਦੀ ਸਾਹਿਬ।
congress ਕਹਿੰਦੀ ਹੈ ਫੌਜ ਦੀਆਂ ਸਟ੍ਰਾਈਕਸ ਨੂੰ ਭਾਜਪਾ ਆਪਦੇ ਨਿੱਜੀ ਪੋਲੀਟੀਕਲ ਫਾਇਦਿਆਂ ਵਾਸਤੇ ਵਰਤ ਰਹੀ ਹੈ। ਇਸ ਤੋਂ ਪਹਿਲਾਂ ਫੌਜ ਨੂੰ ਕਦੇ ਇਸ ਇਸ ਤਰ੍ਹਾਂ ਕਿਸੇ ਨੇ ਵਰਤਿਆ ਨਹੀਂ ਹੈ ਜਿਵੇਂ ਹੁਣ ਵਰਤ ਰਹੀ ਹੈ।
ਨਹੀਂ ਵਰਤਿਆ ਵਰਤਿਆ ਤੇ ਤਾਂ ਫੈਕਟਸ ਨੇ, ਮਤਲਬ ਜਿਹੜੀ ਚੀਜ਼ ਕੀਤੀ ਹੈ ਜੇ ਉਹ ਦੱਸੀ ਜਾਵੇ ਤਾਂ ਉਹਨੂੰ ਵਰਤਣਾ ਕੀ ਹੈ। ਵੈਸੇ ਤਾਂ ਕੋਈ ਚੀਜ਼ ਕੋਈ ਸਰਕਾਰ ਕਰਦੀ ਹੈ, ਡਿਵੈਲਪਮੈਂਟ ਦਾ ਕੰਮ ਕੀਤਾ ਹੈ, ਜਾਂ ਫਰਜ਼ ਕਰੋ ਇੱਥੇ ਏਮਜ਼ ਬਣਾਇਆ ਹੈ, ਇੱਥੇ ਸੈਂਟਰ ਯੂਨੀਵਰਸਿਟੀ ਬਠਿੰਡੇ 'ਚ ਬਣੀ, ਮੈਂ ਵੈਸੇ ਗੱਲ ਕਰਦਾ, ਇਹ ਛੋਟੀਆਂ ਗੱਲਾਂ ਨੇ, ਲੇਕਿਨ ਉਹ ਵਰਤਦਾ ਵਰਤਣਾ ਨਹੀਂ ਇਹਨੂੰ ਕਿਹਾ ਜਾ ਸਕਦਾ। ਇਹ ਇਹ ਇੱਕ ਤਾਂ ਫੈਕਟ ਹੈ ਕਿ ਇਹ ਕੀਤਾ ਹੈ, ਹੋਇਆ ਹੈ।
ਹੂੰ
ਇਹ ਤਾਂ ਕੋਈ ਦੁਨੀਆ ਦੀ ਤਾਕਤ ਇਹ ਨਹੀਂ ਦੱਸ ਸਕਦੀ ਵੀ ਇਹ ਚੀਜ਼ਾਂ ਨਹੀਂ ਹੋਈਆਂ। ਇਸ ਕਰਕੇ ਸਾਡੇ ਮੁਲਕ ਵਿੱਚ ਇੱਕ ਰਿਵਾਜ ਹੋ ਗਿਆ ਹੈ ਨੁਕਤਾਚੀਨੀ ਕਰਨ ਦਾ, ਇੱਕ ਪਾਰਟੀ ਦੇ ਖਿਲਾਫ ਦੂਜੀ। ਸਮਾਂ ਸਾਰੀਆਂ ਪਾਰਟੀਆਂ ਨੂੰ ਰਲ ਕੇ ਮੋਦੀ ਸਾਹਿਬ ਦਾ ਧੰਨਵਾਦ ਕਰਨਾ ਚਾਹੀਦਾ ਸੀ।
ਹੂੰ ਪਰ ਉਹ ਤਾਂ ਇਕੱਠੀਆਂ ਹੋ ਗਈਆਂ ਬਾਦਲ ਸਾਹਿਬ, ਗੱਠਜੋੜ ਬਣਾ ਲਿਆ ਰਾਹੁਲ ਗਾਂਧੀ ਸਾਹਿਬ ਦੇ ਨਾਲ।
ਪਤਾ ਨਹੀਂ ਪਤਾ ਨਹੀਂ ਕਿੰਨੇ ਇਕੱਠੇ ਹੋਣੇ ਆ, ਕਿਵੇਂ ਹੋਣੇ ਆ। ਅੱਜ ਕੱਲ੍ਹ ਤਾਂ ਦੋ ਭਰਾ ਇਕੱਠੇ ਨਹੀਂ ਰਹਿੰਦੇ। ਇਹ ਪਾਰਟੀਆਂ ਕਿਸ 'ਤੇ ਸਹਿਮਤ ਹੋਣਗੀਆਂ, ਕੀ ਹੋਣਾ ਕੀ ਨਹੀਂ ਹੈ। ਅਤੇ ਇਸ ਕਰਕੇ ਭਾਵੇਂ ਕਿੰਨੀਆਂ ਪਾਰਟੀਆਂ ਇਕੱਠੀਆਂ ਹੋ ਜਾਣ, ਇਹ ਮੈਥੋਂ ਲਿਖਵਾ ਲਓ ਮੋਦੀ ਸਾਹਿਬ ਜਿਹੜੇ ਪ੍ਰਧਾਨ ਮੰਤਰੀ ਬਣਨਗੇ, ਇਹ ਨਬਜ਼ ਹੈ ਹਿੰਦੁਸਤਾਨ ਦੇ ਲੋਕਾਂ ਦੀ। ਔਰ ਜਿਹੜੀਆਂ ਸਟੇਟਾਂ ਪਿਛਲੀ ਵਾਰ ਵੀ congress ਅਸੈਂਬਲੀ 'ਚ ਲੈ ਕੇ ਗਈ ਸੀ, ਉਹ ਵੀ ਇਸ ਇਲੈਕਸ਼ਨ 'ਚ ਭਾਰਤੀ ਜਨਤਾ ਪਾਰਟੀ ਨੂੰ।
Punjab ਦੇ ਕੀ ਹਾਲਾਤ ਰਹਿਣਗੇ ਤੁਹਾਡੇ ਹਿਸਾਬ ਨਾਲ? ਤੇਰਾਂ ਸੀਟਾਂ ਚੋਂ ਰਾਹੁਲ ਗਾਂਧੀ ਸਾਹਿਬ ਮੋਗੇ ਆਏ ਸੀ, ਉਹ ਕਹਿੰਦੇ ਸੀਗੇ ਕਿ ਅਸੀਂ ਤੇਰਾਂ ਦੀਆਂ ਤੇਰਾਂ ਜਿੱਤਾਂਗੇ Punjab 'ਚੋਂ।
ਦੇਖੋ, ਇਹ ਵੀ ਇੱਕ ਰਿਵਾਜ ਹੋ ਗਿਆ ਹੈ ਕਿ ਕਿਸੇ ਪਾਰਟੀ ਨੂੰ ਪੁੱਛ ਲਓ, ਉਹ ਕਹੂਗੀ ਮੈਂ ਸੈਂਟ ਪਰਸੈਂਟ ਸਹੀ ਤਾਂ ਸੀਟਾਂ ਜਿੱਤ। ਜੇ ਇਹ ਇਹ ਆਖਣ ਨਾ ਕਿ ਅਸੀਂ ਜਿੱਤਣੀਆਂ ਨਹੀਂ, ਤਾਂ ਫਿਰ ਪਹਿਲਾਂ ਹੀ ਹਾਰ ਮੰਨ ਜਾਣ। ਇਹ ਰਾਹੁਲ ਸਾਹਿਬ ਨੇ ਤਾਂ ਆਖਣਾ ਹੀ ਹੋਇਆ, ਹੁਣ ਇਹ ਤਾਂ ਸਮਾਂ ਹੀ ਦੱਸੇਗਾ, ਰਿਜ਼ਲਟ ਦੱਸੇਗਾ। ਔਰ ਮੈਂ ਸਮਝਦਾ ਕਿ ਅਕਾਲੀ ਦਲ ਨੂੰ ਜੋ ਹਾਲਾਤ ਔਰ congress ਨੇ ਦਾ ਰੋਲ ਰਿਹਾ ਇਹਨਾਂ ਪੰਜ ਸਾਲਾਂ ਵਿੱਚ, ਜੋ ਆਪਣੇ ਵਾਅਦੇ ਮੁੱਕਰਿਆ, ਮੈਂ ਸਮਝਦਾ ਕਿ ਸਭ ਤੋਂ ਵੱਡੀ ਧਾਰਮਿਕ ਤੌਰ 'ਤੇ ਗੁਟਕੇ ਨੂੰ ਹੱਥ ਲਾ ਕੇ, ਨਹੀਂ ਤਾਂ ਲੋੜ ਨਹੀਂ ਹੁੰਦੀ, ਆਪਾਂ ਸਮਾਂ ਲਾਉਣਾ ਹੀ ਨਹੀਂ ਚਾਹੀਦਾ, ਗੁਟਕਾ ਸਾਹਿਬ ਨੂੰ ਹੱਥ ਲਾ ਕੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਕਰਕੇ ਕਿਹਾ ਮੈਂ ਆਹ ਕਰ ਦੂੰਗਾ, ਉਹਦੇ 'ਚ ਇੱਕ ਗੱਲ ਵੀ ਨਹੀਂ ਕੀਤੀ।
ਜੀ। ਤੁਹਾਨੂੰ ਲੱਗਦਾ ਕਿ ਨਸ਼ਾ ਦੇ ਮੁੱਦੇ ਤੇ ਸਰਕਾਰ ਘੇਰਦੀ ਰਹੀ ਹੈ ਅਕਾਲੀ ਦਲ ਨੂੰ, ਫਿਰ ਸਹੁੰ ਚੁੱਕੀ ਜੋ ਤੁਸੀਂ ਜ਼ਿਕਰ ਕੀਤਾ, ਹੁਣ Punjab ਦੇ ਵਿੱਚ ਨਸ਼ਾ ਨਹੀਂ ਹੈ ਜਾਂ ਨਸ਼ੇ?
ਉਹਨਾਂ ਉਹਨਾਂ ਉਦੋਂ ਵੱਧ ਦੇਖੋ ਜੀ, ਇਹ ਇਹ ਕਹਿਣਾ ਹੀ ਹੈ, ਨਸ਼ਾ ਵੱਧਦਾ ਜਾ ਰਿਹਾ। ਤੁਸੀਂ ਇੱਥੋਂ ਲਿਖੋ ਮੌਤਾਂ ਵੱਧ ਹੋ ਰਹੀਆਂ, ਫਿਰ ਕਿਸਾਨੀ ਦੇ ਮਸਲੇ ਮਸਲੇ 'ਤੇ ਖੁਦਕੁਸ਼ੀਆਂ ਵੱਧ ਹੋ ਰਹੀਆਂ।
ਉਹ ਕੈਪਟਨ ਸਾਹਿਬ ਕਹਿੰਦੇ ਕਿ ਮੈਂ ਮਾਫ ਕਰ ਦਿੱਤਾ ਕਰਜ਼ਾ ਜਿਹੜਾ ਉਹ ਮਾਫ ਕੀਤਾ, ਅਸੀਂ ਬਹੁਤ ਕੁਝ ਕੀਤਾ ਹੈ ਕਿਸਾਨੀ ਵਾਸਤੇ।
ਉਹ ਇਹ ਕਰਜ਼ਾ ਚੜ੍ਹਿਆ ਚੜਾਇਆ ਵੀ ਗੌਰਮੈਂਟ ਦੀਆਂ ਪਾਲਿਸੀਆਂ ਨੇ। ਔਰ ਕਰਜ਼ਾ ਕੋਈ ਇੱਕ ਕਰਜ਼ਾ ਨਹੀਂ, ਇੱਕ ਹੈ ਕੋਆਪਰੇਟਿਵ ਦਾ ਕਰਜ਼ਾ, ਇੱਕ ਹੈ ਆੜ੍ਹਤੀਆਂ ਦਾ ਕਰਜ਼ਾ, ਇੱਕ ਹੈ National ਬੈਂਕਾਂ ਦਾ ਕਰਜ਼ਾ।
ਹੂੰ
ਕੋਆਪਰੇਟਿਵ ਸੁਸਾਇਟੀਆਂ ਦੇ ਜੋ ਕਰਜ਼ੇ ਹਨ ਉਹ ਕੁਛ ਇਹਨਾਂ ਨੇ ਛੱਡੇ ਨੇ, ਲੇਕਿਨ ਅਜੇ ਤਾਂ ਇਹ ਮਸਲੇ ਬਹੁਤ ਵੱਡੇ ਹੱਲ ਹੋਣ ਵਾਲੇ ਨੇ। ਮੈਂ ਸਮਝਦਾ ਕਿ ਦੇਸ਼ ਦੇ ਲੋਕਾਂ, ਦੇਸ਼ ਦੀਆਂ ਸਰਕਾਰਾਂ ਨੂੰ ਇਹ ਬਣਾਉਣਾ ਚਾਹੀਦਾ ਕਿ ਕਿਸਾਨੀ ਨੂੰ ਮੁਨਾਫਾ ਬਖਸ਼ ਧੰਦਾ ਬਣਾਉਣਾ ਚਾਹੀਦਾ, ਕਿ ਕਿਸਾਨੀ ਜਿਹੜਾ ਪੈਦਾ ਹੈ ਉਹ ਉਹ ਉਹਨੂੰ ਇਹ ਕਦੇ ਸੋਚਣਾ ਹੀ, ਉਹ ਨਵੀਆਂ ਟੈਕਨੀਕਸ ਨਵੀਆਂ ਲਿਆਂਦੀਆਂ ਜਾਣ, ਭਾਵੇਂ ਭਾਅ ਵੀ ਉਸ ਤਰ੍ਹਾਂ ਦੇ ਕੀਤੇ ਜਾਣ ਜਿਹੜਾ ਕਿ ਖੁਸ਼ੀ ਹੋ ਕੇ ਆਦਮੀ ਇਹ ਪੇਸ਼ਾ ਅਖਤਿਆਰ ਕੀਤੇ।
ਹੂੰ
ਹੁਣ ਤੁਸੀਂ ਦੇਖ ਲਓ, ਕਿਸਾਨਾਂ ਦੇ ਮੁੰਡੇ ਬਾਹਰ ਭੱਜੇ ਜਾਂਦੇ ਆ।
ਹੂੰ
ਕਿਉਂ ਭੱਜੇ ਜਾਂਦੇ ਆ? ਕਿ ਕਿਸਾਨੀ 'ਚ ਕੁਛ ਦਿਸਦਾ ਕੋਈ ਨਹੀਂ।
ਹੂੰ
ਜੇ ਕਿਸਾਨੀ ਮੁਨਾਫਾ ਬਖਸ਼ ਧੰਦਾ ਹੋਵੇ ਤਾਂ ਦੂਜੇ ਲੋਕ ਆ ਕੇ ਵੀ ਕਿਸਾਨੀ ਕਰਨ। ਇਸ ਕਰਕੇ ਕਿਸਾਨੀ ਨੂੰ ਬਚਾਉਣ ਵਾਸਤੇ ਸਿਰਫ ਕੱਲੀਆਂ ਰਿਆਇਤਾਂ ਨਾਲ ਨਹੀਂ ਸਰਨਾ, ਇਹ ਵੱਡੇ ਫੈਸਲੇ ਕਰਕੇ ਇਹਨੂੰ ਮੁਨਾਫਾ ਬਖਸ਼ ਧੰਦਾ ਬਣਾਉਣਾ ਚਾਹੀਦਾ।
ਕਮਬੈਕ ਕਰੂ ਬਾਦਲ ਸਾਹਿਬ? ਤੁਹਾਨੂੰ ਲੱਗਦਾ ਅਕਾਲੀ ਦਲ ਵਿਧਾਨ ਸਭਾ 'ਚ ਬਹੁਤ ਥੋੜੀਆਂ ਸੀਟਾਂ ਰਹਿ ਗਈਆਂ ਸੀਗੀਆਂ ਇਸ ਵਾਰ ਸਤਾਰਾਂ ਦੇ ਵਿੱਚ, ਹੁਣ ਲੋਕ ਸਭਾ ਤੋਂ ਕਮਬੈਕ ਹੋ ਸਕਦਾ ਅਕਾਲੀ ਦਲ ਦਾ?
ਹਾਂ ਹਾਂ ਹਾਂਜੀ ਹਾਂਜੀ ਦੇਖੋ, ਇਹੋ ਜਿਹੀ ਸਟੇਜ ਆ ਗਈ ਸੀ ਕਈ ਦਫਾ, ਇਹ ਪਾਰਟੀਆਂ 'ਤੇ ਸਟੇਜ ਆਉਂਦੀ ਰਹਿੰਦੀ ਹੈ। ਭਾਰਤੀ ਜਨਤਾ ਪਾਰਟੀ ਦੀ ਸਟੇਜ ਆ ਗਈ ਸੀ, ਫਿਰ ਸਾਡਾ ਵੀ ਕਦੇ ਫੜਦਾ ਨਹੀਂ ਸੀ ਕਾਗਜ਼, ਲੇਕਿਨ ਹੌਲੀ ਹੌਲੀ ਅਸੀਂ ਇੰਨੀ ਸਰਕਾਰਾਂ ਬਣਾਈਆਂ, ਦਸ ਸਾਲ ਮੈਂ ਮੁੱਖ ਮੰਤਰੀ ਰਿਹਾ, ਇਹ ਤੋਂ ਪਹਿਲਾਂ ਵੀ ਮੁੱਖ ਮੰਤਰੀ ਰਿਹਾ। ਇਹ ਚੱਲਦਾ ਰਹਿੰਦਾ ਇਹੋ ਜਿਹਾ ਕੰਮ, ਲੇਕਿਨ ਅਖੀਰ ਲੋਕ ਜਿਹੜੇ ਹੈ ਉਹਨਾਂ ਨੂੰ ਪਤਾ ਲੱਗਦਾ ਵੀ ਆਹ ਅਸਲੀ ਸੋਲਿਡ ਚੀਜ਼ ਕਿਹੜੀ ਹੈ, ਉਹ ਅਕਾਲੀ ਦਲ।
ਤਾਂ ਫੰਡਾ ਕੀ ਹੈ ਬਾਦਲ ਸਾਹਿਬ ਕਮਬੈਕ ਦਾ? ਕਿਹਾ ਜਾਂਦਾ ਉੱਨੀ ਸੌ ਬਾਨਵੇਂ 'ਚ ਬਾਦਲ ਸਾਹਿਬ ਨੇ ਦੁਬਾਰਾ ਅਕਾਲੀ ਦਲ ਨੂੰ ਜਦੋਂ ਸਟਰੋਂਗ ਕੀਤਾ ਤਾਂ ਪਿੰਡ-ਪਿੰਡ ਘਰ-ਘਰ ਗਏ। ਸੁਖਬੀਰ ਜੀ ਵੀ ਹੁਣ ਇਸੇ ਤਰ੍ਹਾਂ ਪਿੰਡ-ਪਿੰਡ ਘਰ-ਘਰ ਜਾ ਰਹੇ ਆ, ਵਰਕਰਾਂ ਦੇ ਨਾਲ ਮੁਲਾਕਾਤਾਂ ਕਰ ਰਹੇ ਆ। ਤੁਹਾਡੇ ਹਿਸਾਬ ਨਾਲ ਫੰਡਾ ਕੀ ਹੈ ਜੀ?
ਦੇਖੋ ਜੀ, ਜੋ ਕੁਛ ਅਕਾਲੀ ਦਲ ਨੇ Punjab ਵਾਸਤੇ ਕੀਤਾ ਹੈ ਪੋਜ਼ੀਟਿਵ, ਇੱਕ ਹੈ ਨੈਗੇਟਿਵ, ਇੱਕ ਹੈ ਅੱਜ ਲੜਾਈ ਜਿਹੜੀ ਹੈ ਇਹ ਨੈਗੇਟਿਵ ਤੇ ਪੋਜ਼ੀਟਿਵ ਦੀ ਹੈ। ਪੋਜ਼ੀਟਿਵ ਇਹ ਹੈ ਕਿ ਇੰਨੇ ਜਿਹੜੇ ਮੋਰਚੇ ਲਾਏ, ਪਹਿਲਾਂ ਤਾਂ ਐਮਰਜੈਂਸੀ ਹੈ, ਐਮਰਜੈਂਸੀ ਦੀ ਲੜਾਈ ਜਿਹੜੀ ਹੈ ਸਭ ਤੋਂ ਵੱਧ ਹੋ ਕੇ ਅੱਗੇ ਹੋ ਕੇ ਦੇਸ਼ ਖਾਤਰ ਅਕਾਲੀ ਦਲ ਨੇ ਲੜੀ ਹੈ। ਫਿਰ ਬੋਲੀ ਦੇ ਆਧਾਰ 'ਤੇ ਸੂਬੇ ਬਣਨੇ ਸਨ, ਉਹਨਾਂ ਦੀ ਖਾਤਰ ਲੜੇ। ਫਿਰ ਧਰਮ ਯੁੱਧ ਮੋਰਚਾ, ਮਤਲਬ ਜਿੰਨੇ Punjab ਦੇ ਹੱਕਾਂ ਲਈ ਜਾਂ ਦੇਸ਼ ਦੇ ਹੱਕਾਂ ਲਈ ਲੜਾਈ ਅਕਾਲੀ ਦਲ ਨੇ, ਹੋਰ ਤਾਂ ਕਿਸੇ ਨੇ ਲੜੀ ਨਹੀਂ। ਅਤੇ ਇੱਕ ਦੂਜੇ ਪਾਸੇ congress ਹੈ ਜਿਹਨੇ ਧਾਰਮਿਕ ਤੌਰ 'ਤੇ, ਸਿਆਸੀ ਤੌਰ 'ਤੇ, ਆਰਥਿਕ ਤੌਰ 'ਤੇ ਸੱਟਾਂ ਮਾਰੀਆਂ। ਵੇਖੋ, ਇਹੋ ਜਿਹੀ ਪਾਰਟੀ ਜਿਹਨੇ ਹਰਿਮੰਦਰ ਸਾਹਿਬ 'ਤੇ ਹਮਲਾ ਕੀਤਾ ਹੋਵੇ, ਜਿਹਨੇ ਅਕਾਲ ਤਖਤ ਸਾਹਿਬ ਢਾਹ ਢੇਰੀ ਕੀਤਾ ਹੋਵੇ।
ਹੁਣ ਅਕਾਲੀ ਦਲ ਨੂੰ ਪੰਥਕ ਮੁੱਦਿਆਂ ਤੇ ਘੇਰਦੀ ਹੈ congress.
ਉਹ ਜੀ ਘੇਰਦੀ ਤਾਂ ਹੁੰਦੀ ਹੈ, ਪ੍ਰੈਸ ਵਾਲੇ ਲਿਖ ਦਿੰਦੇ ਆ, ਉਹ ਬਿਆਨ ਦੇ ਦਿੰਦੇ ਆ, ਘੇਰਨਾ ਕੀ ਹੈ ਪੰਥਕ। ਹੁਣ ਤੁਸੀਂ ਦੱਸੋ ਵੀ congress ਵੀ ਕਹਿ ਸਕਦੀ ਹੈ ਵੀ ਪੰਥਕ, ਆਪਣੀ ਪੈਰ ਹੇਠਾਂ ਸੋਟੀ ਮਾਰਨਾ, ਵੀ ਉਹਨਾਂ ਨੇ ਤਾਂ ਸਾਰਾ ਨੈਗੇਟਿਵ ਹੀ ਕੰਮ ਕੀਤਾ ਨਾ। ਹਰਿਮੰਦਰ ਸਾਹਿਬ 'ਤੇ ਹਮਲਾ ਕਰਨਾ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨਾ, ਪਵਿੱਤਰ ਸਰੋਵਰ ਨੂੰ ਲਾਲ ਕਰਨਾ ਖੂਨ ਨਾਲ, ਲੱਖਾਂ ਜਾਨਾਂ ਮਾ ਖਤਮ ਕਰਨੀਆਂ, ਚੁਰਾਸੀ ਦੇ ਕਤਲੇਆਮ ਕਰਨੇ, ਇਹਦੂ ਵੱਡਾ ਗੁਨਾਹ ਤੇ ਬੱਜਰ ਪਾਪ ਮੇਰਾ ਖਿਆਲ ਇਹ ਤੋਂ ਪਹਿਲਾਂ ਸਰਕਾਰਾਂ ਨੇ ਵੀ ਕਿਸੇ ਨੇ ਨਹੀਂ ਕੀਤਾ। ਇਹ ਆਪਣੇ ਆਪ ਨੂੰ ਕਿਵੇਂ ਪੰਥਕ ਕਹਿ ਸਕਦੇ?
ਸੁਖਬੀਰ ਜੀ ਦੀ ਲੀਡਰਸ਼ਿਪ ਤੋਂ ਖੁਸ਼ ਹੈਗੇ ਹੋ ਤੁਸੀਂ?
ਮੈਂ ਤਾਂ ਖੁਸ਼ ਹਾਂ, ਤਾਂ ਸਾਰੀ ਪਾਰਟੀ ਨਹੀਂ, ਮੈਂ ਮੈਂ ਇਕੱਲਾ ਕਰ ਖੁਸ਼ ਕਰਦਾ ਹੁੰਦਾ।
ਪਾਰਟੀ ਖੁਸ਼ ਹੈ ਤੁਹਾਨੂੰ ਲੱਗਦਾ?
ਬਗੈਰ ਖੁਸ਼ ਤੋਂ ਕਿਸੇ ਨੂੰ ਪਾਰਟੀ ਪ੍ਰੈਜ਼ੀਡੈਂਟ ਬਣਾਉਂਦੀ ਨਹੀਂ। ਜੇ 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 ਪਾਰਟੀ ਕਿਸੇ ਨੂੰ ਪ੍ਰੈਜ਼ੀਡੈਂਟ ਬਣਾਉਂਦੀ ਹੈ, ਉਹ ਸਾਰੇ ਖੁਸ਼ ਹੁੰਦੇ ਤਾਂ ਹੀ ਬਣਾਉਂਦੇ ਨੇ।
ਪਰ ਫਿਰ ਬ੍ਰਹਮਪੁਰਾ ਸਾਹਿਬ ਹੁਣਾਂ ਨੂੰ ਕੀ ਦਿੱਕਤ ਆ ਗਈ?
ਤੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਹ ਉਹਨਾਂ ਦਾ,
ਅਕਸਰ ਹੁੰਦਾ ਉਹ ਉਹ ਪਰਸਨਲ ਅਟੈਕ ਕਰਦੇ ਆਏ ਆ ਤੁਹਾਡੇ ਤੇ ਜਦੋਂ ਤੋਂ ਅਲੱਗ ਹੋਏ ਆ, ਤੁਸੀਂ ਅਕਸਰ ਗੁਰੇਜ਼ ਕਰਦੇ ਹੋ।
ਮੈਂ ਨਹੀਂ ਕਰ ਮੈਂ ਨਹੀਂ ਕਰਨੇ ਕਿਸੇ ਤੇ। ਮੈਂ ਕਾਕਾ ਮੈਂ ਕਦੇ ਵੀ ਕਿਸੇ ਤੇ ਪਰਸਨਲ ਅਟੈਕ ਨਹੀਂ ਕੀਤਾ ਆਪਣੀ ਸਾਰੀ ਸਿਆਸੀ ਜ਼ਿੰਦਗੀ 'ਚ। ਮੇਰੀ ਇਹ ਰਹੀ ਹੈ ਕਿ ਆਪ ਦੀ ਦੂਜੇ ਦੀ ਲਕੀਰ ਨਾ ਮਿਟਾਉਣ ਦੀ ਕੋਸ਼ਿਸ਼ ਕਰੋ, ਆਪ ਦੀ ਲਕੀਰ ਵੱਡੀ ਕਰੋ ਤਾਂ ਕਿ ਦੂਜੇ ਦੀ ਛੋਟੀ ਹੋ ਜਾਏ। ਮੈਂ ਕਿ ਮੈਂ ਮੈਂ ਹੁਣ ਇਸ ਗੱਲਾਂ 'ਚ ਕੋਈ ਨਹੀਂ ਕਹਿ ਸਕਦਾ ਕਿੰਨੀਆਂ ਹੋਣਗੀਆਂ।
ਕਿੰਨੀਆਂ ਸੀਟਾਂ, ਇੱਕ ਦਾਅਵਾ ਤੁਹਾਡਾ ਕੀ ਦਾਅਵਾ?
ਇਹ ਕਹਿ ਸਕਦੇ ਹਾਂ ਕਿ ਅਸੀਂ ਥੰਪਿੰਗ ਮੈਜੋਰਟੀ ਨਾਲ ਲੋਕ ਸਭਾ bjp ਔਰ ਅਕਾਲੀ ਦਲ ਜਿੱਤੇ। ਇਹ ਸ਼ੋਅ ਕਰਦਾ ਹੈ ਕਿ ਈਗਰਨੈਸ ਹਿੰਦੁਸਤਾਨ ਦੀ ਸਰਕਾਰ ਜੋ ਹੈ ਜਲਦੀ ਤੋਂ ਜਲਦੀ ਕਰਤਾਰਪੁਰ ਕਾਰੀਡੋਰ ਜਿਹੜਾ ਹੈ ਉਹਨੂੰ ਮੁਕੰਮਲ ਕੀਤਾ ਜਾਏ। ਇਹ ਸ਼ੋਅ ਕਰਦਾ ਹੈ ਕਿ ਪਹਿਲਾਂ ਤਣਾਅ ਤੋਂ ਬਾਵਜੂਦ ਵੀ ਇਹ ਮੀਟਿੰਗ ਇੱਥੇ ਹੋਈ ਹੈ, ਇੱਥੇ ਆਪਣੇ। ਔਰ ਇਹ ਚਾਹੀਦਾ ਤਾਂ ਇਹ ਸੀ ਕਿ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਵੰਡ ਹੋਈ ਉਦੋਂ ਇਹ ਏਰੀਆ ਜਿਹੜਾ ਸੀ, ਇਹ ਉਸ ਵੇਲੇ ਸਮੇਂ ਦੀ ਸਰਕਾਰ ਜਿਹੜੀ ਸੀ ਹਿੰਦੁਸਤਾਨ ਦੀ ਬਣੀ, ਜਾਂ ਉਸ ਵੇਲੇ ਜੋ ਫੈਸਲੇ ਹੋਏ, ਸਰਕਾਰ ਤਾਂ ਜੇ ਬਾਅਦ ਬਣੀ ਹੈ, ਜੋ ਜਿਹੜੇ ਫੈਸਲੇ ਹੋਏ ਉਹਦੇ 'ਚ ਏਰੀਆ ਹਿੰਦੁਸਤਾਨ 'ਚ ਲੈ ਲੈਣਾ ਚਾਹੀਦਾ ਸੀ ਔਰ ਸ਼ਾਇਦ ਜੇ ਕੋਸ਼ਿਸ਼ ਕੀਤੀ ਜਾਂਦੀ ਤਾਂ ਉਦੋਂ ਇਹ ਮਸਲਾ ਹੱਲ ਹੋ ਜਾਂਦਾ। ਲੇਕਿਨ ਮੈਂ ਇਹ ਸਮਝਦਾ ਕਿ ਇਹ ਕਰਤਾਰਪੁਰ ਕਾਰੀਡੋਰ ਜਿਹੜਾ ਹੈ, ਇਹ ਦੇਸ਼ ਤੋਂ ਬਾਅਦ ਆਜ਼ਾਦੀ 'ਚ ਜੇ ਮੈਂ ਸਭ ਤੋਂ ਕੋਈ ਅਹਿਮ ਨੁਕਤਾ ਜਾਂ ਅਹਿਮ ਫੈਸਲਾ ਹੈ, ਉਹ ਇਸ ਨੂੰ ਸਮਝਦਾ ਜਿਹੜੇ ਦੀ ਇੰਪੋਰਟੈਂਟ ਹੈ। ਔਰ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਭਾਵਨਾ ਨੂੰ ਮੁੱਖ ਰੱਖਦੇ ਹੋਏ ਇਹ ਵੀ ਕਿਹਾ ਕਿ ਵੀਜ਼ੇ ਤੋਂ ਵੀਜ਼ਾ ਤੋਂ ਬਗੈਰ ਹੀ ਉੱਥੇ ਦਰਸ਼ਨ ਲਈ ਲੋਕ ਜਾ ਸਕਣਗੇ ਔਰ ਪੈਦਲ ਵੀ ਜਾ ਸਕਣਗੇ। ਔਰ ਇਹਦਾ ਨਕਸ਼ਾ ਵੀ ਮੇਰੇ ਖਿਆਲ ਨਾਲ ਤਿਆਰ ਹੋ ਗਿਆ ਹੈ ਔਰ ਉਹ ਬਹੁਤ ਜਲਦੀ, ਮੈਨੂੰ ਤਾਂ ਇੱਕ ਪਤਾ ਲੱਗਿਆ ਕਿ ਸਤੰਬਰ ਤੱਕ ਇਹ ਕਾਰੀਡੋਰ ਦੀ ਤਿਆਰੀ ਜਿਹੜੀ ਹੋਈ। ਥੋੜ੍ਹਾ ਜਿਹਾ ਇਹਦੀ ਜ਼ਮੀਨ ਵਗੈਰਾ ਅਕਵਾਇਰ ਜਿਹੜੀ ਕਰਨੀ ਹੈ, ਉਹ Punjab ਸਰਕਾਰ ਇਹਦੇ ਵਿੱਚ ਕੋਈ ਦੇਰੀ ਕਰ ਰਹੀ ਹੈ, ਪੈਸੇ ਦੇਤੇ ਆ। ਇਸ ਕਰਕੇ ਇਹ ਤਾਂ ਮਿੰਟ ਟੂ ਮਿੰਟ ਜਿਵੇਂ ਮੀਟਿੰਗ ਹੁੰਦੀ ਹੈ ਨਾ, ਕੋਈ ਅਫਸਰ ਇਹੋ ਜਿਹੇ ਇੱਧਰ ਲਾਉਣੇ ਚਾਹੀਦੇ ਹੈ Punjab ਸਰਕਾਰ ਵੱਲੋਂ ਕਿ ਜਿਹੜੇ ਇਸ ਐਕੁਜੀਸ਼ਨ ਆਫ ਲੈਂਡ ਹੈ ਜਾਂ ਕੋਈ ਹੋਰ ਜਿਹੜੀ ਕੋਈ ਸੂਬੇ ਦੀ ਸਰਕਾਰ ਵੱਲੋਂ ਹੋਣਾ ਹੈ, ਉਹਦੇ 'ਚ ਇੱਕ ਦਿਨ ਦੀ ਵੀ ਦੇਰੀ ਨਾ ਹੋਵੇ। ਔਰ ਜਿਸ ਤਰ੍ਹਾਂ ਤੇਜ਼ੀ ਸੈਂਟਰ ਦੀ ਸਰਕਾਰ ਕਰਨਾ ਚਾਹੁੰਦੀ ਹੈ, ਉਸੇ ਤੇਜ਼ੀ ਨਾਲ Punjab ਦੀ ਸਰਕਾਰ ਵੀ ਕਰੇ ਤਾਂ ਕਿ ਇੱਕ ਬਹੁਤ ਵੱਡਾ ਜੋ ਆਪਣਾ ਨਿਸ਼ਾਨਾ ਸੀ ਉਹਦੀ ਪੂਰਤੀ ਹੋ ਸਕੇ।
BADAL ਸਾਹਿਬ, ਇਹਦੇ ਨਾਲ ਭਾਰਤ ਪਾਕ ਦੇ ਸੰਬੰਧਾਂ 'ਚ ਵੀ ਕੋਈ ਫਰਕ ਪੈ ਸਕਦਾ ਹੈ ਜੀ?
ਨਹੀਂ, ਭਾਰਤ ਭਾਰਤ ਦਾ ਤਾਂ ਇਹਦੇ ਨਾਲ ਕੋਈ ਤਅੱਲਕ ਨਹੀਂ।
ਬਿਹਤਰ ਹੋ ਸਕਦੇ ਹੈ ਜੀ ਸੰਬੰਧ?
ਨਹੀਂ, ਇਸ ਇਸ਼ੂ ਦੇ ਨਾਲ ਤਾਂ ਕੋਈ ਇਹਦਾ ਸੰਬੰਧ ਨਹੀਂ, ਉਹ ਹੋਰ ਬਸ।
ਕੋਈ ਫਰਕ ਪੈ ਸਕਦਾ ਹੈ ਜੀ?
ਨਹੀਂ, ਭਾਰਤ ਭਾਰਤ ਦਾ ਤਾਂ ਇਹਦੇ ਨਾਲ ਕੋਈ ਤਅੱਲਕ ਨਹੀਂ।
ਬਿਹਤਰ ਹੋ ਸਕਦੇ ਹੈ ਜੀ ਸੰਬੰਧ?
ਨਹੀਂ, ਇਸ ਇਸ਼ੂ ਦੇ ਨਾਲ ਤਾਂ ਕੋਈ ਇਹਦਾ ਸੰਬੰਧ ਨਹੀਂ, ਉਹ ਹੋਰ ਮਸਲਾ ਹੈ, ਕਿਉਂਕਿ ਆਉਣ ਜਾਣ ਤਾਂ ਪਾਕਿਸਤਾਨ ਦਾ ਪਹਿਲਾਂ ਵੀ ਹੈ। ਆਪਾਂ ਨਨਕਾਣਾ ਸਾਹਿਬ ਵੀ ਜਾਂਦੇ ਹਾਂ, ਹੋਰ ਗੁਰਦੁਆਰੇ ਸਾਹਿਬਾਨ ਵੀ ਜਾਂਦੇ ਹਾਂ, ਕਨੈਕਟਡ ਬਾਈ ਰੋਡ ਹੈ ਅਤੇ ਉਹ ਲੇਕਿਨ ਇਹ ਇੱਕ ਬਹੁਤ ਵੱਡੀ ਗੱਲ ਜਿਹੜੀ ਹੈ, ਇਹ ਦੋਵਾਂ ਦੇਸ਼ਾਂ ਨੂੰ ਨੇ ਇਹ ਕੀਤੀ ਹੈ, ਬਹੁਤ ਚੰਗੀ ਗੱਲ।
BADAL ਸਾਹਿਬ, ਤੁਹਾਨੂੰ ਲੱਗਦਾ ਕਿ ਪੰਜ ਹਜ਼ਾਰ ਜਿਹੜੇ ਸ਼ਰਧਾਲੂਆਂ ਦੇ ਆਉਣ ਜਾਣ ਦੀ ਭਾਰਤ ਜ਼ੋਰ ਲਾ ਰਿਹਾ, ਪਾਕਿਸਤਾਨ ਨੂੰ ਇਹਨੂੰ ਮੁੱਖ ਰੱਖਦੇ ਹੋਏ ਇਜਾਜ਼ਤ ਦੇ ਦੇਣੀ ਚਾਹੀਦੀ ਹੈ ਪੰਜ ਹਜ਼ਾਰ?
ਆ ਦੇ ਦੇਣੀ ਚਾਹੀਦੀ ਹੈ। ਇਹਦੇ 'ਚ ਵੇਖੋ ਜੀ, ਹੁਣ ਜੇ ਐਡਾ ਵੱਡਾ ਫੈਸਲਾ ਹੋਇਆ ਤਾਂ ਹੁਣ ਕੋਈ if but ਨਹੀਂ ਇਹਦੇ 'ਚ ਰੱਖਣਾ ਚਾਹੀਦਾ। ਇਹਦੇ ਖੁੱਲ੍ਹ ਦਿਲੀ ਨਾਲ ਜਿੰਨੇ ਲੋਕ ਜਾ ਸਕਦੇ ਜਾਣ, ਫਾਇਦਾ ਹੀ ਹੈ ਉਹਦਾ, ਦਰਸ਼ਨ ਕਰਨਗੇ, ਉੱਥੇ ਜਾ ਕੇ ਪਵਿੱਤਰ ਸਥਾਨ ਦੇ, ਇਹਦੇ 'ਚ ਕਿਸੇ ਨੂੰ ਕੀ ਹੈ ਜੀ?
BADAL ਸਾਹਿਬ, ਇਹ ਦੇਖਿਆ ਗਿਆ ਪਾਕਿਸਤਾਨ ਵੱਲੋਂ ਜ਼ਿਆਦਾ ਤੇਜ਼ੀ ਦਿਖਾਈ ਗਈ, ਉਧਰ ਕੰਮ ਵੀ ਛੇਤੀ ਸ਼ੁਰੂ ਹੋਇਆ ਹੈ, ਇੱਧਰ Punjab ਸਰਕਾਰ ਵੀ ਢਿੱਲੀ ਰਹੀ ਹੈ, ਸਾਡੇ ਵਾਲੇ ਪਾਸੋਂ ਕੰਮ ਢਿੱਲਾ ਰਿਹਾ ਹੈਗਾ।
ਨਹੀਂ ਨਹੀਂ, ਗਡਕਰੀ ਸਾਹਿਬ ਦੇਖੋ ਜਿਹੜੇ ਇਸ ਮਹਿਕਮੇ ਦੇ ਮੰਤਰੀ ਹੈ, ਉਹ ਸਾਰਾ ਕੁਝ ਹੈ ਤਿਆਰ ਹੋ, ਨਕਸ਼ੇ ਨੁਕਸ਼ੇ ਸਭ ਤਿਆਰ ਹੋਏ, ਸਭ ਹੋ ਜਾਏਗਾ।
ਇਕਬਾਲ ਸਾਹਿਬ, ਚੋਣਾਂ ਦਾ ਐਲਾਨ ਹੋਇਆ ਹੈ, ਕੀ ਲੱਗਦਾ ਮੋਦੀ ਸਾਹਿਬ ਨੇ ਪੰਜ ਸਾਲ ਇੰਨੇ ਕੁ ਕੰਮ ਕੀਤੇ ਹੈ ਕਿ ਉਹ ਦੁਬਾਰਾ ਸਰਕਾਰ ਬਣਾ ਸਕਦੇ ਨੇ?
ਦੇਖੋ, ਅਰਜ਼ ਇਹ ਹੈ ਕਿ ਮੋਦੀ ਦੇ ਬਿਨਾਂ ਹੋਰ ਕੌਣ ਹੈ? ਦੇਖੋ ਲੋਕ, ਇਹ ਜਿਹੜਾ ਸਾਰਾ ਪਾਰਲੀਮੈਂਟ ਦਾ ਇਲੈਕਸ਼ਨ ਹੈ, ਇਹ ਕੋਈ ਇੰਡੀਵਿਜੂਅਲ ਪਾਰਲੀਮੈਂਟ ਦੇ ਮੈਂਬਰਾਂ ਦਾ ਬਣਦਾ ਨਹੀਂ ਕਿ ਇੱਕ ਐਸੇ ਮੈਂਬਰ ਬਣਨਾ ਜਾਂ ਦੂਜੇ ਮੈਂਬਰ ਬਣਨਾ। ਇਹਦਾ ਅਸਲੀ ਇਹ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਹੋਵੇ, ਜਿਹਦੇ ਹਕੂਮਤ ਅੰਡਰ ਜਿਹੜਾ ਆਪਣਾ ਮੁਲਕ ਹੈ ਇੱਕ ਤਾਂ ਸਿਕਿਉਰ ਹੋਵੇ, ਇਹਨੂੰ ਕਿਸੇ ਬਾਹਰ ਬਾਹਰਲੇ ਮੁਲਕ ਤੋਂ ਕਿਸੇ ਕਿਸਮ ਦਾ ਖਤਰਾ ਜਾਂ ਕੋਈ ਇਹੋ ਜਿਹੀ ਨਾ ਹੋਵੇ, ਕੋਈ ਸਟਰੋਂਗ ਪ੍ਰਧਾਨ ਮੰਤਰੀ ਹੋਵੇ, ਜਿਹੜਾ ਕਿ ਮੋਦੀ ਸਾਹਿਬ ਨੇ ਇਹ ਮਿਲਟਰੀ ਦੇ ਦੋ ਐਕਸ਼ਨ ਜੋ ਹੋਏ ਹੈ, ਇਹ ਸਾਬਤ ਕਰਦਾ ਹੈ ਕਿ ਮੋਦੀ ਦਾ ਕੋਈ ਆਲਟਰਨੇਟਿਵ ਨਹੀਂ। ਫਿਰ ਜਿਹੜਾ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਕਹਿਣਾ ਚਾਹੀਦਾ ਚਾਹੁੰਦਾ, ਹੁਣ ਰਜੀ ਆਪਣਾ ਜਿਹੜਾ ਰਾਹੁਲ ਹੈ, ਇਹ ਵਿਚਾਰਾ, ਇਹਨੂੰ ਕੋਈ ਤਜਰਬਾ ਹੀ ਨਹੀਂ ਐਡਮਿਨਿਸਟ੍ਰੇਸ਼ਨ ਦਾ। ਦੇਖੋ, ਛੋਟਾ ਵੀ ਕੰਮ ਕਰਨਾ ਹੋਵੇ ਤਾਂ ਉਹਦਾ ਵੀ ਟ੍ਰੇਨਿੰਗ ਹੁੰਦੀ ਹੈ, ਤਜਰਬਾ ਹੁੰਦਾ, ਤਾਂ ਉਹ ਕੰਮ ਕਰਦਾ। ਈਵਨ ਪਲੰਬਰ ਨੇ ਵੀ ਬਣਨਾ ਹੋਵੇ ਕੰਮ ਕਰਦਾ, ਈਵਨ ਪਲੰਬਰ ਨੇ ਵੀ ਬਣਨਾ ਹੋਵੇ ਤਾਂ ਉਹ ਪਲੰਬਰ ਸਿੱਖਦਾ ਹੈ, ਫਿਰ ਪ੍ਰੈਕਟਿਸ ਕਰਦਾ, ਫਿਰ ਕੰਮ ਕਰਦਾ। ਅਤੇ ਇਹ ਪ੍ਰਧਾਨ ਐਡਮਿਨਿਸਟ੍ਰੇਸ਼ਨ ਦਾ ਤਜਰਬਾ, ਕੋਈ ਚੀਫ ਮਿਨਿਸਟਰ ਰਿਹਾ ਹੋਵੇ, ਕੋਈ ਮਿਨਿਸਟਰ ਰਿਹਾ ਹੋਵੇ, ਕੋਈ ਸੈਂਟਰ 'ਚ ਮਿਨਿਸਟਰ ਰਿਹਾ ਹੋਵੇ, ਕੋਈ ਐਡਮਿਨਿਸਟ੍ਰੇਸ਼ਨ 'ਚ ਚੀਫ ਸੈਕਟਰੀ ਰਿਹਾ ਹੋਵੇ, ਮੇਰਾ ਮਤਲਬ ਜਿਹਨੂੰ ਐਡਮਿਨਿਸਟ੍ਰੇਸ਼ਨ ਦਾ ਨਹੀਂ। ਔਰ ਇਹ congress ਦੇ ਜੋ ਪ੍ਰੈਜ਼ੀਡੈਂਟ ਸਾਹਿਬ ਹਨ, ਇਹਨਾਂ ਨੂੰ ਕੋਈ ਤਜਰਬਾ ਨਹੀਂ ਸਰਕਾਰ ਚਲਾਉਣ ਦਾ। ਇਸ ਲਈ ਮੁਲਕ ਨੂੰ ਕਦੇ ਵੀ ਗਲਤੀ ਨਹੀਂ ਕਰਨੀ ਚਾਹੀਦੀ, ਨਾ ਕਰੇਗਾ ਕਰਨਗੇ। ਔਰ ਮੈਂ ਤੁਹਾਨੂੰ ਦੱਸਾਂ ਕਿ ਬੜੀ ਬਹੁਮਤ ਨਾਲ ਮੋਦੀ ਜੀ ਦੁਬਾਰਾ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਬਣੇ।
BADAL ਸਾਹਿਬ, ਟਕਸਾਲੀ ਅਕਾਲੀ ਜਿਹੜੇ ਅਲੱਗ ਹੋਏ ਨੇ, ਉਹਨਾਂ ਨਾਲ ਇਸ ਵਾਰ ਇਲੈਕਸ਼ਨਾਂ 'ਚ ਕੋਈ ਫਰਕ ਪੈਣ ਵਾਲਾ ਹੈ ਅਕਾਲੀ ਦਲ ਦੇ ਵੋਟ ਬੈਂਕ?
ਕੋਈ ਕੋਈ ਫਰਕ, ਦੇਖੋ, ਗੱਲ ਹੈ ਕਿ ਅਕਾਲੀ ਦਲ ਇੱਕ ਇੱਕ ਪਾਰਟੀ ਹੈ ਜਿਹੜੀ ਸ਼ੁਰੂ ਤੋਂ ਚੱਲੀ ਆ ਰਹੀ ਹੈ। ਕਦੇ ਇਹਦੇ ਪ੍ਰਧਾਨ ਸੰਤ ਹਰਚੰਦ ਸਿੰਘ ਲੌਂਗੋਵਾਲ ਸਨ, ਕਦੇ ਇਹਦਾ ਪ੍ਰਧਾਨ ਆਪ ਇਹਨਾਂ ਦਾ ਪਰ ਮਾਸਟਰ ਤਾਰਾ ਸਿੰਘ ਸਨ, ਸੰਤ ਜੀ ਸਨ। ਇਸ ਤਰ੍ਹਾਂ ਇਹ ਕੰਟੀਨਿਊਸ ਪ੍ਰੋਸੈਸ ਵਾਲੀ ਪਾਰਟੀ ਹੈ। ਇਹਦੇ ਖਿਲਾਫ ਕਈ ਦਫਾ ਇਹੋ ਜਿਹੀਆਂ ਸਾਜ਼ਿਸ਼ਾਂ ਹੋਈਆਂ ਔਰ ਬਾਹਰਲੀਆਂ ਸ਼ਕਤੀਆਂ ਇਸ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਕਰਦੇ ਗਏ, ਪਰ ਅੱਜ ਤੱਕ ਤਾਂ ਵੇਖੋ ਕੋਈ ਕਾਮਯਾਬ ਨਹੀਂ ਹੋਏ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੈਨੂੰ ਤਾਂ ਹੁਣ ਸਾਰਾ ਤਜਰਬਾ ਪਿਛਲੇ ਸੱਤਰ ਅੱਸੀ ਸਾਲਾਂ ਦਾ, ਕਿੰਨੀ ਵਾਰ ਕੋਈ ਆਏ ਲੇਕਿਨ ਅਖੀਰ ਉਹਨਾਂ ਨੂੰ ਉਹ ਉਹ ਕਰ ਨਹੀਂ ਸਕੇ ਕੋਈ, ਨਾ ਹੁਣ ਇਹ ਕਰਨ ਕਰ ਸਕਣਗੇ। ਐਵੇਂ ਉੱਥੋਂ ਪਾਰਟੀ ਤਾਂ ਕੋਈ ਨਹੀਂ, ਉੱਥੋਂ ਫੜ ਲਿਆ, ਉੱਥੋਂ ਫੜ ਲਿਆ ਬੰਦਾ, ਉੱਥੋਂ ਫੜ ਲਿਆ, ਐ ਤਾਂ ਬੰਦੇ ਇੱਥੇ ਆਈ ਜਾਂਦੇ ਆ। ਇਹ ਇਸ ਤਰ੍ਹਾਂ ਨਹੀਂ, ਕਿਸੇ ਪਾਰਟੀ ਦਾ ਕੋਈ ਅਸੂਲ ਹੋਣਾ ਚਾਹੀਦਾ, ਕੋਈ ਗੱਲ ਹੋਣੀ ਚਾਹੀਦੀ।
ਬਹੁਤ ਧੰਨਵਾਦ BADAL ਸਾਹਿਬ ਗੱਲ ਕਰ BADAL. ਹਮੇਸ਼ਾ ਤੋਂ ਅੰਦਾਜ਼ ਜਿਸ ਤਰ੍ਹਾਂ ਦਾ BADAL ਸਾਹਿਬ ਦਾ ਰਿਹਾ ਹੈ ਕਿ ਪਰਸਨਲ ਅਟੈਕ ਤੋਂ ਗੁਰੇਜ਼ ਕਰਦੇ ਆ। ਹਾਲਾਂਕਿ ਬ੍ਰਹਮਪੁਰਾ ਸਾਹਿਬ ਜਾਂ ਕਿਸੇ ਰਾਹੁਲ ਗਾਂਧੀ ਸਾਹਿਬ ਤੇ ਵੀ ਪਰਸਨਲ ਅਟੈਕ ਨਹੀਂ ਕੀਤਾ, ਪਰ ਇੱਕ ਨੈਗੇਟਿਵ ਵਰਸਸ ਪੋਜ਼ਿਟਿਵ ਦੀ ਜਿਹੜੀ ਲੜਾਈ ਦੀ BADAL ਸਾਹਿਬ ਗੱਲ ਕਰ ਰਹੇ ਆ। ਕੈਮਰਾ ਪਰਸਨ ਚੇਤਨਪੁਰਾ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਲੰਬੀ।